ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, 2 4 5 10 ਗਾਵਾਂ ਦੀ ਵੀਡੀਓ ਰਹਿਣੇ ਅਕਸਰ ਬਣਾਉਂਦੇ ਤੇ ਅੱਜ ਪਹੁੰਚੇ ਆ ਸੱਜਣੋ ਪਿੰਡ ਛੀਨੀਵਾਲ ਕਲਾਂ। ਬਾਈ ਦਾ ਮੇਨ ਕੰਮ ਆ ਜਿਹੜਾ ਹੈਗਾ ਜਰਸੀ ਦਾ, ਤੇ ਹੁੰਦਾ ਵੀ ਮੇਰਾ ਖਿਆਲ ਆ ਵੀ ਬਹੁਤ ਗਿਣਤੀ ਚ ਹੁੰਦਾ। ਉਹ ਡਿਟੇਲ ਤੁਹਾਨੂੰ ਮੈਂ ਸੱਜਣੋ ਬਾਈ ਤੋਂ ਪੁੱਛ ਕੇ ਦੱਸੂਗਾ।
ਵੱਡੀ ਜਰਸੀ ਲੈਣ ਅੰਦਰ ਖੜੀ ਆ, ਕੱਚੀ, ਵੱਡੇ ਕਦ ਵੱਡੇ ਕਦ ਲਿਆ।
ਤੇ ਮੇਨ ਗੱਲ ਆ ਜਿਹੜੀ ਕਲਾਲਾ ਰੋਡ ਤੇ ਆ ਗਿਆ ਬਾਈ ਫਾਰਮ।
ਹਾਂਜੀ ਹਾਂਜੀ ਵੀਰੇ, ਕਲਾਲਾ ਰੋਡ ਤੇ ਹੈਗਾ।
ਨਾਮ ਦੱਸ ਦਿਓ ਆਪਣਾ ਕੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਗਾ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ। ਕਨੈਕਟ ਨੰਬਰ ਨੋਟ ਕਰ ਲਓ ਵੀਰ ਜੀ, 62807 13934, 62807 13934 ਜੀ।
ਹਾਂਜੀ, ਬਾਕੀ ਜੇ ਗੱਲ ਕਰ ਲਈਏ ਬਾਈ ਕੰਮ ਦੀ, ਕਿੰਨੇ ਕੁ ਸਾਲ ਹੋ ਗਏ ਕਰਦੇ ਨੂੰ?
ਵੀਰੇ ਕੰਮ ਤਾਂ ਆਪਣਾ ਇਹ ਪ੍ਰਮਾਤਮਾ ਦੀ ਕਿਰਪਾ ਸਦਕਾ ਬਹੁਤ ਪੁਰਾਣਾ, 25 ਸਾਲ ਪੁਰਾਣਾ ਹੈਗਾ।
ਠੀਕ ਹੈ ਜੀ।
ਤੇ ਜਰਸੀ ਤੇ ਆਪਾਂ ਨੂੰ ਕੰਮ ਕਰਦਿਆਂ ਨੂੰ ਵੀ 8 ਸਾਲ ਹੋ ਗਏ ਆ ਜੀ।
8 ਸਾਲ ਹੋ ਗਏ।
ਹਾਂਜੀ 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 ਜੀ।
8 ਸਾਲਾਂ ਦਾ ਭਖਦਾ ਮੇਲਾ ਜੇ ਗੱਲ ਕਰ ਲਵਾਂਗੇ।
ਮੇਲਾ ਵੀਰੇ ਜ਼ਿਆਦਾ ਭਖਣ ਲਾਇਆ ਆਪਾਂ 3 ਸਾਲ ਤੋਂ, 3 ਸਾਲ ਤੋਂ ਜ਼ਿਆਦਾ ਆਪਾਂ ਆਪਦਾ ਚੈਨਲ ਬਣਾਇਆ ਹੈਗਾ।
3 ਕੁ ਸਾਲਾਂ ਦਾ। ਠੀਕ ਹੈ ਗੱਲ। ਜੇ ਲਾਟ ਦੀ ਗੱਲ ਕਰ ਲਈਏ ਬਈ, ਕਿੰਨੇ ਦਿਨਾਂ ਬਾਅਦ ਆਉਂਦਾ ਆਪਣੇ ਕੋਲ, ਕਿੰਨੀਆਂ ਗਾਵਾਂ ਦਾ ਲਾਟ ਆਉਂਦਾ?
ਹਾਂਜੀ ਹਾਂਜੀ। ਲਾਟ ਵੀਰੇ ਸਾਡੇ ਕੋਲ ਤਾਂ ਗਰਮੀ 'ਚ ਹੁੰਦਾ ਹੈਗਾ, ਇਹ ਤਾਂ 40 ਤੋਂ 45 ਨਗ ਹੁੰਦੇ ਹੈਗੇ, ਤੇ ਜਿਹੜਾ ਸਿਆਲ 'ਚ 60 65 ਵੀ ਆ ਜਾਂਦੇ ਹੈਗੇ।
ਹਾਂਜੀ, ਅੱਛਾ, ਸਿਆਲ ਚ ਹੋ ਜਾਂਦੇ 60 ਤੋਂ 65, ਗਰਮੀ ਚ 40 ਤੋਂ 45 ਤਕਰੀਬਨ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਜੇ ਰੇਟ ਆਪਣਾ ਰੇਟ ਕਿੰਨੇ ਕੁ ਤੋਂ ਸ਼ੁਰੂ ਹੁੰਦਾ?
ਰੇਟ ਵੀਰੇ ਸਾਡਾ ਜਿਹੜਾ ਹੁੰਦਾ ਹੈਗਾ 32 ਤੋਂ 55 ਹੁੰਦਾ ਮਿਨੀਮਮ, ਤੇ ਵਿੱਚ ਬਹਿਣਾ ਜਾਂਦੀ ਉੱਪਰ ਵੀ ਚਲਾ ਜਾਂਦੇ ਤੇ ਵਿੱਚ ਸ਼ੌਕੀਨ ਬੰਦੇ ਹੁੰਦੇ
ਹਾਂਜੀ, ਆ ਵਿੱਚ ਜੇ ਗੱਲ ਕਰ ਲਈਏ ਸੱਜਣ ਯਾਰ ਹੁੰਦੇ ਨੇ ਸ਼ੌਕੀਨ 50 60 ਤੋਂ ਪਾਰ ਲੈਣ ਵਾਲੀਆਂ ਦੇ ਵੀ ਸ਼ੌਕੀਨ ਹੁੰਦੇ ਨੇ ਵੱਡੀਆਂ ਗਾਵਾਂ ਦੇ ਨਾ।
ਪਾਰ ਲੈਣ ਵਾਲੇ ਹੁੰਦੇ ਆ ਜੀ, ਹੁੰਦੇ ਬਿਲਕੁਲ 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 ਹੁੰਦੇ ਆ ਵੀਰੇ।
ਹਾਂ, ਜਿਵੇਂ ਆਹ ਵੱਛੀ ਆ ਜਿਹੜੀ ਆਪਣੇ ਮਗਰ ਖੜੀ ਹੈ ਇਧਰਲੇ ਬੰਨੇ, ਇਹਦਾ ਕੀ ਸੀਨ ਆ?
ਇਹ ਵੀਰੇ ਬੱਸੀ ਚਾਰ ਦੰਦ ਹੈਗੀ, ਕਹਿਣ ਦੀ ਗੱਲ ਨਹੀਂ, ਦੰਦ ਪੱਟ ਕੇ ਦਿਖਾਵਾਂਗੇ। ਚਾਰ ਦੰਦ ਬੱਸੀ ਆ, ਇਹ 20 ਦਿਨ ਦੀ ਕੱਚੀ ਆ ਜੀ, 20 ਦਿਨ ਦੀ ਕੱਚੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸੀਮਨ ਸੂਮਨ ਵੀ ਚੰਗਾ ਲੱਗਾ, ਬਾਕੀ ਆਪਾਂ ਉਹ ਸੀਮਨ ਦੱਸਦੇ ਨਹੀਂ ਹੁੰਦੇਗੇ, ਸੌਦਾ ਲਾਏ ਤੋਂ ਬਾਅਦ ਚੋਂ ਦੱਸ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਪਹਿਲਾਂ ਨਹੀਂ ਸੌਦੇ ਦੱਸਣਾ ਆਪਾਂ ਇਹਦਾ।
ਆ ਮੂੰਹੋਂ ਹੈਗੀ ਆ ਚਾਰ ਦੰਦ ਤੇ 20 ਦਿਨ ਦੀ ਕੱਚੀ ਆ।
ਚਾਰ ਦੰਦ ਵੀਰੇ, 20 ਦਿਨ ਦੀ ਕੱਚੀ ਆ, ਪਹਿਲਾ ਸੂਆ। ਦੇਖੋ ਕੱਦ ਬੇਲ ਵਾਲੀ ਜਰਸੀ।
ਆਲਾ ਸੱਜਣੋ, ਕੱਦ ਕਾਠ ਵਾਲੇ ਦਾ ਉਹੀ ਗੱਲ ਆ, ਚਿੱਬ ਕੱਢਦੀ ਵਗੀ ਜਾਂਦੀ ਆ। ਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਵੀ ਲਾਜਵਾਬ ਆ। ਬਾਕੀ ਇਹਦਾ ਜਿਹੜਾ ਕੱਦ ਆ ਨਾ ਸੱਜਣੋ, ਕੱਦ ਹੈਗਾ ਇਹਦਾ HF ਗਾਵਾਂ ਜਿੱਡਾ ਕੱਦ ਆ ਇਹਦਾ।
ਰੋਚੀ ਦੰਦ ਪੱਟ ਕੇ ਦਿਖਾ ਦੇ, ਦੰਦ ਪੱਟ ਕੇ ਦਿਖਾ, ਚਾਰ ਦੰਦ ਮੋੜ ਲਾ ਦੱਸ।
ਜੇ ਮੈਂ ਗੱਲਬਾਤ ਕਰ ਲਾਂ, ਉਹ ਦੰਦ ਕੋਈ ਗੱਲ ਨਹੀਂ ਬਾਈ, ਦੇਖ ਲੂਗਾ ਆ ਕੇ ਕੋਈ ਸੱਜਣ ਜਿਹੜਾ ਵੀ ਆਊਗਾ, ਸੱਟ ਫੇਟ ਨਾ ਮਾਰੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਹੋਰ ਦੂਜੀ ਖੋਲ ਲਿਆ, ਹੋਰ ਕਿਹੜੀ ਦਿਖਾਵੇਂਗਾ ਹੁਣ?
ਹੋਰ ਕੱਢਦੇ ਮਾਲ, ਉਹ ਸਾਹੀਵਾਲ ਕੱਢ ਵੱਡੇ ਕੱਦ ਵਾਲੀ।
ਹੋਰ ਵੀ ਦਿਖਾ ਲਿਆ, ਇੱਕ ਦਿਖਾਵਾਂਗੇ ਸੱਜਣੋ ਸਾਹੀਵਾਲ। ਤੇ ਮੇਨ ਕੰਮ ਆ ਯਾਰ ਜਿਹੜਾ ਬਾਈ ਦਾ ਸੱਜਣੋ ਹੈਗਾ ਜਰਸੀ ਤੇ ਪੁਰਾਣਾ ਕੰਮ ਆ।
ਉਹ ਇੱਕ ਬੰਦਾ ਸਾਹੀਵਾਲ ਕੱਢੋ ਬਈ।
40 ਤੋਂ 45 ਨਗ ਬਾਈ ਕਹਿੰਦਾ ਗਰਮੀ 'ਚ ਵੀ ਖੜੇ ਰਹਿੰਦੇ ਆ ਤੇ ਸਿਆਲ 'ਚ 50 ਤੋਂ ਲਾ ਕੇ 60 70 ਤੱਕ ਵੀ ਹੋ ਜਾਂਦੇ ਆ। ਤੇ ਤਰਸੇ ਇੱਧਰ ਵੀ ਜਿਹੜਾ ਮੇਲਾ ਲੱਗਿਆ ਯਾਰ ਸੱਜਣਾ ਤੇ ਵੀ ਮਾਰ ਦੇ ਕੈਮਰਾ ਆਪਣੇ ਤੇ, ਦਿਖਾ ਦੇ ਵੀ ਕਿੰਨੀ ਕਿੰਨੀ ਕੁ ਦੂਰੋਂ ਬਾਈ ਜੇ ਗੱਲ ਕਰ ਲਈਏ ਸੱਜਣਾ ਆਪਣੇ ਕੋਲ ਆ ਜਾਂਦੇ ਆ।
ਵੀਰ ਜੀ ਆਪਣੇ ਕੋਲੇ ਦੇਖੋ, ਉਹ ਤਾਂ ਆਲ ਇੰਡੀਆ ਚੋਂ ਆਉਂਦੇ ਆ, ਸਾਡੇ ਕੋਲ ਮਹਾਰਾਸ਼ਟਰ ਦਾ ਬਹੁਤ ਗਾਹਕ ਹੈਗਾਗਾ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਪੰਜਾਬ ਦਾ ਤਾਂ ਵੀਰੇ ਉਹ ਕੋਈ ਕੋਨਾ ਹੋਣਾ ਹੀ ਨਹੀਂ ਵੀ ਜਿੱਥੇ ਆਪਣਾ ਕੋਲੇ ਨਹੀਂ ਗਾਹਕ ਆਉਂਦਾਗਾ।
ਪੰਜਾਬ 'ਚ ਐ ਮੰਨ ਲਾ ਵੀ ਬੁਕਿੰਗ ਵਾਲਾ ਕੰਮ ਹੋ ਜਾਂਦਾ।
ਬਿਲਕੁਲ ਵੀਰੇ ਬਿਲਕੁਲ। ਆਪਾਂ ਵੀਰ ਜੀ ਇਹ ਮਹੀਨੇ ਦੇ 6 ਲਾਟ ਰੱਖਦੇ ਆਂਗੇ ਤਕਰੀਬਨ।
ਅੱਛਾ ਜੀ,
ਜਿਹੜਾ ਆਪਣਾ ਅੱਜ ਦਾ ਲਾਟ ਹੈਗਾ 6 ਤਰੀਕ 6ਵਾਂ ਮਹੀਨਾ ਹੈਗਾ ਜੀ, ਆਪਣਾ ਅੱਜ ਦਾ ਲਾਟ ਹੈਗਾ।
ਠੀਕ ਹੈ ਜੀ।
ਤੇ ਇਦੂੰ ਅਗਲਾ ਵੀਰੇ ਆਪਾਂ 12 ਤਰੀਕ ਦਾ ਰੱਖਾਂਗੇ।
ਏਦੂ ਅਗਲਾ 12 ਦਾ ਆ। ਇਹਦਾ ਗਾਂ ਦਾ ਕੀ ਸੀ ਨਾ?
ਇਹ ਸਾਹੀਵਾਲ ਵੀਰੇ ਰਾਤ ਸੂਈ ਆ, ਬੱਸੀ ਬਹੁਤ ਚੰਗੀ ਆ ਜੀ।
ਅੱਛਾ ਜੀ, ਦੂਜਾ।
ਹਾਂ, ਦੂਜਾ ਸੂਆ ਸੂਈ ਆ, ਅੰਤੀ ਕੋਈ ਨਹੀਂ, ਦੇਖੋ ਓੜਾ ਬੰਨਾ ਮੁੱਕਿਆ ਪਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ। ਇਹ ਹੈਗੀ ਆ ਸੱਜਣੋ ਪਿਓਰ ਸਾਹੀਵਾਲ। ਬਾਕੀ ਯਾਰ ਇਹਦੀ ਬਾਡੀ ਬੂਡੀ ਜਿਵੇਂ ਇਹਦੇ ਝਾਲਰ ਝੂਲਰ ਆ ਤੇ ਥਣ ਥਣੌਟ ਯਾਰ ਇਹਦਾ ਤੁਹਾਨੂੰ ਦੱਸੂਗਾ ਵੀ। ਉਹ ਬੰਦਾ ਨਾਲ ਹੋਰ ਲਾ ਲਾ ਇੱਕ, ਖਿੱਚ ਕੇ ਲੈ ਜੂ ਤੈਨੂੰ ਜਾਨ ਵਾਲੀ ਵੱਛੀ ਆ।
ਬੰਦੇ ਦੋ ਲਾ ਲਿਆ ਕਰ ਇਹੀ ਜੀ ਗਾਂ ਤੇ ਸੱਜਣਾ, ਕੱਲੇ ਕਹਦੇ ਨੂੰ ਤਾਂ ਖਿੱਚ ਕੇ ਲੈ ਜਾਂਦੀ ਆ।
ਨਹੀਂ, ਬੰਦੇ ਤਾਂ ਬਹੁਤ ਕਾਇਮ ਆ ਵੀਰੇ, ਫੇਰ ਵੀ ਮੇਲੇ ਚੋਂ ਜਾਨਵਰ ਉਹ ਕਰ ਜਾਂਦਾ ਹੈਗਾ। ਹਾਂਜੀ ਹਾਂਜੀ,
ਹਾਂ, ਮੇਲੇ ਕਰਕੇ ਘਬਰਾ ਜਾਂਦਾ। ਤੇ ਰੇਟ ਜਿਵੇਂ ਸੱਜਣੋ ਬਾਈ ਨੇ ਦੱਸਿਆ ਵੀ ਯਾਰ ਰੇਟ ਨੇ ਜਿਹੜੇ 32 ਤੋਂ ਲਾ ਕੇ ਬਾਈ 30 32 ਤੋਂ 50 55 ਤੱਕ।
ਹਾਂ ਹਾਂ, 50 55 ਤੱਕ ਆ ਜੀ।
ਹਾਂ, ਵੱਡੇ ਰੇਟ ਵੀ ਮਿਲਣਗੇ ਜਿਹੜੇ ਸੱਜਣ ਵੱਡੇ ਜਾਨਵਰ ਲੈਣ ਦੇ ਸ਼ੌਕੀਨ ਨੇ। ਹੁਣ ਮਾਰਦੇ ਤਰਸ ਓਏ, ਲੇਵਾ ਲੂਵਾ ਵੀ ਦਿਖਾ ਦੇ ਤੇ ਗਾਂ ਦੀ ਯਾਰ ਬਾਡੀ ਬੂਡੀ ਵੀ ਦਿਖਾ ਦੇ। ਉਹ ਕਹਿ ਸੱਜਣ ਦਿੰਦੇ ਨੇ ਵੀ ਸਾਹੀਵਾਲ ਮੇਰੇ ਕੋਲ ਖੜੀ ਆ, ਪਰ ਯਾਰ ਆ ਸਾਹੀਵਾਲ ਦੀ ਗੱਲ ਕਰ ਲਈਏ ਜਿਵੇਂ ਯਾਰ ਇਹਦਾ ਮੱਥਾ ਮੁੱਥਾ ਆ ਗਿਆ ਹਨਾ ਬਾਈ, ਅੱਜ ਜਿੰਨੀ ਇਹ ਚ ਬਰੀਡ ਆ ਯਾਰ ਪਿਓਰ ਬਰੀਡ ਚ ਆ ਗਈ। ਜਿਵੇਂ ਸਾਹੀਵਾਲ ਦੇ ਆਪਣੇ ਸੱਜਣ ਸ਼ੌਕੀਨ ਹੁੰਦੇ ਨੇ ਵੀ ਮੇਲੇ ਮੂਲੇ 'ਚ ਖੜਨ ਵਾਲੀ ਆਈਟਮ ਵੀ ਆ ਤੇ ਅੱਗੇ ਬਾਈ ਯਾਰ ਚੰਗੇ ਬੱਚੇ ਦੇਣ ਵਾਲੀ ਚੀਜ਼ ਵੀ ਆ ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਅਗਲੀ ਗਾਂ ਵੀ ਖੋਲਿਆ ਹੋਰ ਇੱਕ।
ਹੋਰ ਦਿਖਾ ਦਿਓ, ਚੰਗੀਆਂ ਬੱਸੀਆਂ ਦਿਖਾ ਦਿਓ
ਜੇ ਬਾਈ ਆਪਾਂ ਗੱਲ ਕਰ ਲਈਏ ਵੀ ਆਪਣੀ ਟਰਾਂਸਪੋਰਟ ਦੀ ਸੁਵਿਧਾ ਦਾ ਕੀ ਸੀਨ ਹੁੰਦਾ?
ਵੀਰੇ। ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, 13 ਰੁਪਏ ਕਿਲੋਮੀਟਰ ਹੈਗਾ।
ਅੱਛਾ ਜੀ,
ਤੇ ਆਪਾਂ ਸਿਆਲ ਚ ਤਾਂ ਦਿਹਾੜੀ ਦੀਆਂ 50 50 ਵੀ ਵੇਚ ਜਾਂਦੇ ਹਾਂ ਤੇ ਗਰਮੀ 'ਚ ਵੀ ਆਪਣਾ 35 ਤੋਂ 40 ਦਾ ਹੈਗਾ ਗਾ। ਤੇ ਟਰਾਂਸਪੋਰਟ ਸੌਦੇ ਵੀਰੇ ਆਪਾਂ 6:10 ਤੇ ਸਟਾਰਟ ਕਰ ਦਿੰਦੇ ਸਵੇਰ ਦੇ ਟਾਈਮ।
ਕਿੰਨੇ ਕੁ ਵਜੇ ਸੌਦੇ ਸ਼ੁਰੂ ਕਰ ਦਿੰਦੇ ਹੋ ਤੁਸੀਂ? ਠੀਕ ਹੈ ਜੀ, ਫਿਕਸ ਟਾਈਮ ਆ।
ਫਿਕਸ ਟਾਈਮ ਆ, 10 ਵਜੇ ਤੱਕ ਚੱਲਦਾ ਕੰਮ ਜੀ।
ਠੀਕ ਹੈ ਜੀ, 10 ਵਜੇ ਤੱਕ ਮੇਰਾ ਖਿਆਲ ਆ ਹੋ ਜਾਂਦਾ ਹੋਣਾ ਬਾਗਲ ਖਾਲੀ ਹੈ ਨਾ।
ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਫਿਰ ਅਗਲਾ ਲਾਟ ਆਪਾਂ ਕਿੰਨੇ ਦਿਨਾਂ ਬਾਅਦ ਲੈਣੇ ਦੁਬਾਰਾ
ਅਗਲਾ ਲਾਟ ਵੀਰੇ 5 ਤੋਂ 6 ਦਿਨ ਬਾਅਦ ਹੁੰਦਾ, ਜਿਵੇਂ ਹੁਣ ਆਹ ਆਉਣਾ 12 ਤਰੀਕ ਦਾ ਹੈਗਾ।
ਅਗਲਾ ਜਿਹੜਾ ਹੋਣਾ ਆਊਗਾ?
ਹਾਂਜੀ ਹਾਂਜੀ, ਬਾਕੀ ਕਦੋਂ ਵੀ ਆਉਣਾ ਸਾਨੂੰ ਫੋਨ ਕਰਕੇ ਹੀ ਆਉਣਾ, ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਬ੍ਰਦਰ ਆਪਾਂ।
ਠੀਕ ਹੈ ਜੀ, ਆ ਰੂਟੀਨ ਚ ਨਹੀਂ ਸੱਜਣੋ, ਜੇ ਗੱਲ ਕਰ ਲਈਏ ਵੀ ਜਦੋਂ ਮਰਜ਼ੀ ਆ ਕੇ ਜਾਨਵਰ ਲੈ ਲਓਗੇ।
ਹਾਂਜੀ
ਜਿਵੇਂ ਬਾਈ ਨੇ ਦੱਸਿਆ ਵੀ ਇੱਕ ਵੀਡੀਓ 'ਚ ਪਹਿਲਾਂ ਉਹਦੀ ਡੇਟ ਅਨਾਉਂਸ ਹੋ ਜਾਂਦੀ ਆ ਵੀ ਉਸ ਦਿਨ ਉਹ ਲਾਟ ਆਊਗਾ, ਤੇ ਉਹ ਲਾਟ ਵੀ ਯਾਰ ਘੰਟੇ ਦੋ ਘੰਟਿਆਂ 'ਚ ਹੀ ਨਿਬੜ ਜਾਂਦਾ। ਬਾਕੀ ਸੱਜਣ ਜੇ ਗੱਲ ਕਰ ਲਾਂ ਤਕਰੀਬਨ ਤਕਰੀਬਨ ਇੱਥੇ ਸਾਰੇ ਪੰਜਾਬ ਤੋਂ ਪਹੁੰਚੇ ਹੋਏ ਨੇ। ਬਾਕੀ ਹਲੇ ਯਾਰ ਪਹੁੰਚੀ ਵੀ ਜਾਂਦੇ ਨੇ ਘੰਟੇ ਅੱਧੇ ਘੰਟੇ 'ਚ ਮੇਰਾ ਖਿਆਲ ਆ ਕੰਮ ਕਰ ਦਾਂਗੇ ਫਿਨਿਸ਼।
ਬਿਲਕੁਲ ਪਹੁੰਚ ਹੀ ਜਾਂਦੇ
ਅਗਲੀ ਗਾਂ ਮੰਗਾ ਲਓ, ਕਿਹੜੀ ਲੈ ਕੇ ਆਊਗਾ ਸੱਜਣ ਵੱਡੀ?
ਆ। ਕੱਢੋ ਵੀ ਅੱਗਾ ਹੋਰ
ਹਾਂ, ਇੱਧਰ ਵੀ ਮਾਰ ਦੇ ਤਰਸਾ ਨੇ, ਮੇਲਾ ਵੀ ਦਿਖਾ ਦੇ ਓਏ, ਮੇਲਾ ਵੀ ਦਿਖਾ ਦੇ, ਮਾਰ ਦੇ ਹਰੇਕ ਪੱਖ ਤੇ ਮਾਰ ਦੇ ਕੈਮਰਾ, ਰਹਿ ਨਾ ਜਾਵੇ ਕਿਸੇ ਪਾਸੇ।
ਰੂਪਾ ਗਿਆਨੀ ਕਢਾ ਨਾ ਵੱਡੀਆਂ ਇੱਕ ਦੋ ਗਾਈਆਂ ਸਾਰੇ ਮਾਰਦੇ ਵੀਰੇ ਪੱਕ ਤੇ ਸਾਰੀਆਂ ਗਾਈਆਂ ਦਿਖਾ ਦਿਓ।
ਆ ਦਿਖਾ ਦੇ ਸੱਜਣ ਸਾਰੇ ਕਿਹੜੇ ਕਿਹੜੇ ਏਰੀਏ 'ਚ ਪਹੁੰਚੇ ਹੋਏ ਨੇ ਅੱਜ ਇੱਥੇ। ਆ ਮੇਨ ਜਿਆਦੇ ਬਾਈ ਜਰਸੀ ਦਾ ਹੀ ਆ ਗਿਆ ਹਨਾ।
ਹਾਂ ਵੀਰੇ ਬਿਲਕੁਲ ਜਰਸੀ ਦਾ ਜੀ।
ਹਾਂ, ਮੇਨ ਆ ਗਿਆ ਜਿਆਦੇ ਜਰਸੀ ਦਾ। ਇਹਦਾ ਕੀ ਸੀਨ ਆ ਜੀ?
ਇਹ ਵੀਰੇ ਵੀ 15 ਦਿਨ ਦੀ ਕੱਚੀ ਆ ਬੱਸੀ, ਇਹ ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ। ਹਾਂ, ਵਿੱਚ ਆਈਆਂ ਹੀ ਆ ਤੁਹਾਨੂੰ ਮੂਰਤਾਂ ਵੀ ਮਿਲਣਗੀਆਂ ਕਮਾਲ ਦੀਆਂ। ਇੱਕ ਤੁਹਾਨੂੰ ਮੈਂ ਚਾਰ ਦੰਦ ਦਿਖਾਈ ਆ ਤੇ ਇਹ ਹੈਗੀ ਆ ਸੱਜਣੋ ਦੋ ਦੰਦ, 15 ਦਿਨ ਦੀ ਕੱਚੀ ਆ। ਇਹ ਦੁੱਧ ਕਿੰਨਾ ਕੁ ਪਾ ਦੂ ਬਾਈ ਆਪਣੇ ਤਜਰਬੇ ਨਾਲ?
ਦੇਖੋ ਵੀਰੇ ਦੁੱਧ ਅਸੀਂ ਕਿਸੇ ਨੂੰ ਕੁਝ ਨਹੀਂ ਦੱਸਦੇ ਦੁੱਧ ਦਾ, ਬਾਕੀ ਇਹ ਤਾਂ ਦੇਖੋ ਪਲੂਣ ਸੂਣ ਵਾਲੀ ਆ, ਜੇ ਦੂਜਾ ਸੂਆ ਵੀ ਕਹੋ ਮੂਹਰੋਂ ਮਾਲਕ ਕੁਛ ਦੱਸਦਾ ਹੈਗਾ, ਆਪਾਂ ਦੁੱਧ ਤੇ ਕੰਮ ਨਹੀਂ ਕਰਦੇਗੇ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਗੱਲ,
ਦੁੱਧ ਹੁੰਦਾ ਜਿਹੜਾ ਦੁੱਧ ਪੁੱਤ ਕਰਮਾਂ ਦਾ ਹੁੰਦਾ ਵੀਰੇ, ਬਾਕੀ ਸੇਵਾ ਤੇ ਆ ਗਿਆ।
ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂ ਵੱਧ ਆਪਾਂ ਕਹਿੰਦੇ ਨਹੀਂ।
ਆਈ ਦੀ ਕੀ ਗੱਲ ਬਾਤ?
ਇਹ ਵੀ ਵੀਰੇ ਦੋ ਦੰਦ ਆ ਜੀ।
ਇਹ ਵੀ ਦੋ ਦੰਦ ਬੜੇ ਲੈ ਪਤੰਦਰਾ ਨਗੀਨੇ ਭਾਲ ਕੇ ਕਿਧਰੋਂ
ਹਾਂਜੀ, ਪਲੂਣ ਬੱਸੀ ਸੂੰਦੀ ਆ, ਇਹ ਤਕਰੀਬਨ 10 ਕੁ ਦਿਨ ਦੀ ਆ ਜੀ। ਵੀਰੇ ਆਪਣਾ ਪੁਰਾਣਾ ਬਹੁਤ ਕੰਮ ਹੈਗਾ ਜੀ। ਹਾਂ
ਇੰਨਾ ਮਾਲ ਤਾਂ ਇੰਨੇ ਦਾ ਬੰਦੇ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ, ਤੂੰ ਫੇਰ ਵੀ ਜਰਸੀਆਂ ਕਰੀ ਫਿਰਦਾ।
ਵੀਰੇ ਬਸ ਗੱਲ ਐ ਆ ਵੀ ਜਦੋਂ ਆਪਾਂ ਕੰਮ ਕਰਾਂਗੇ, ਜਿਹੜਾ ਰਾਹ ਪੈ ਜਾਂਗੇ ਉਹਦਾ ਆਪਾਂ ਨੂੰ ਨੌਲੇਜ ਆਈ ਜਾਂਦੀ ਹੈਗੀ ਆ ਜੀ।
ਜਦੋਂ ਕੰਮ ਸ਼ਿੱਦਤ ਨਾ ਕਰਾਂਗੇ ਫਿਰ ਸਿਰੇ ਚੜੇ ਜਾਂਦਾ ਹਨਾ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਆ ਉਹੀ ਗੱਲ ਆ ਸੱਜਣੋ, ਜਦੋਂ ਕਿਸੇ ਵੀ ਕੰਮ 'ਚ ਯਾਰ ਆਪਾਂ ਮਿਹਨਤ ਕਰਦੇ ਆ ਉਹ ਕੰਮ ਟੌਪ ਤੇ ਚਲਿਆ ਜਾਂਦਾ ਹੁੰਦਾ, ਇਹੀ ਜਿਹੀ ਗੱਲ ਨਹੀਂ ਹੁੰਦੀ ਵੀ ਆਪਾਂ ਜਦੋਂ ਲੱਗੇ ਰਹਿੰਦੇ ਆ ਬਾਈ, ਹਨਾ?
ਬਿਲਕੁਲ ਜੀ, ਬਿਲਕੁਲ।
ਰਾਹ ਚੋਂ ਨਹੀਂ ਮੁੜਨਾ ਚਾਹੀਦਾ, ਮੰਜ਼ਿਲ ਮਿਲੇ ਜਾਂਦੀ ਹੁੰਦੀ ਆ, ਪਰ ਲੱਗੇ ਰਹਿਣਾ ਪੈਂਦਾ ਯਾਰ। ਜਿਵੇਂ ਬਾਈ ਲੱਗਿਆ ਰਿਹਾ ਲੱਗਿਆ ਰਿਹਾ, ਉਹ ਹਿਸਾਬ ਨਾਲ ਤੁਸੀਂ ਦੇਖ ਲਓ ਵੀ ਅੱਜ ਫਿਰ ਮੇਲਾ ਵੀ ਯਾਰ ਇੱਥੇ ਜਮਾਤ ਆ ਇਸ ਪਿੰਡ ਦੇ ਵਿੱਚ। ਪਿੰਡ ਦਾ ਨਾਮ ਵੀ ਮੇਰਾ ਖਿਆਲ ਆ ਕਰਤਾ ਮਸ਼ਹੂਰ ਚਾਰੇ ਪਾਸੇ ਬਾਈ, ਹਨਾ?
ਬਿਲਕੁਲ ਵੀਰੇ, ਬਿਲਕੁਲ, ਪ੍ਰਮਾਤਮਾ ਦੀ ਕਿਰਪਾ ਹੈਗੀ ਹੈ।
ਹੋਰ ਦਿਖਾਵਾਂਗੇ ਕੋਈ ਵੱਛੀ ਆਪਾਂ?
ਨਹੀਂ, ਬੱਸੀ ਹੋਰ ਨਹੀਂ ਦਿਖਾਉਣਾ ਵੀਰੇ, ਹੋਰ ਸਾਰੇ ਤੁਸੀਂ ਕੈਮਰਾ ਮਰਵਾ ਦਿਓ।
ਹਾਂ, ਠੀਕ ਹੈ ਜੀ।
ਤੇ ਵੀਰ ਮੇਰੇ ਦੂਰੋਂ ਦੂਰੋਂ ਆਏ ਵੇ, ਹੁਣ ਤਾਵਲਿਆ ਸੌਦੇ ਕਰਨੇ ਆ ਜੀ ਸਾਰਿਆਂ ਨਾਲ।
ਹਾਂ, ਹੁਣ ਤੁਸੀਂ ਸੌਦਿਆਂ ਦਾ ਕੰਮ ਚਲਾਓ ਤੇ ਅਸੀਂ ਸ਼ਾਟ ਲੈ ਲੈਣੇ ਇਧਰੋਂ ਸਾਰੇ।
ਬਿਲਕੁਲ ਵੀਰ ਜੀ, ਬਿਲਕੁਲ।
ਓਕੇ ਜੀ, ਓਕੇ। ਮਾਰ ਦੇ ਲੈ ਤਰਸ, ਇਧਰਲੇ ਬੰਨੇ ਮਾਰ ਦੇ, ਆ ਜਾਓ ਇਧਰੋਂ ਦਿਖਾ ਦੇ। ਲੈ ਗਾਵਾਂ ਸੱਜਣੋਂ ਹੈਗੀਆਂ ਨੇ ਕਾਫੀ ਗਿਣਤੀ ਚ ਨੇ ਬਾਈ ਕੋਲੇ, ਕਿਉਂਕਿ ਜਿਵੇਂ ਰੇਟ ਬਾਈ ਨੇ ਦੱਸਿਆ ਯਾਰ, ਕਹਿੰਦਾ 32 ਤੋਂ 55 ਕੱਲੀ ਕੱਲੀ ਦਾ ਯਾਰ ਜੇ ਗੱਲ ਕਰ ਲਈਏ ਰੇਟ ਦੱਸਣਾ ਵੀ ਔਖਾ ਹੋ ਜਾਂਦਾ, ਕਿਉਂਕਿ ਮਾਲ ਜਿਵੇਂ ਕਹਿੰਦੇ ਨੇ ਯਾਰ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦੀ ਮੇਲੇ 'ਚ। ਇੱਥੇ ਇੰਨੀਆਂ ਕੁ ਗਾਵਾਂ ਖੜੀਆਂ ਨੇ ਵੀ ਤਿਲ ਸਿੱਟਣ ਵਾਲਾ ਸਿਸਟਮ ਨਹੀਂ। ਇੱਥੇ ਤੋਂ ਲੰਬੀ ਮਾਰ ਦੇ ਦੱਸ, ਉੱਥੇ ਜੇ ਖੜ ਕੇ ਮਾਰ ਦੇ, ਐ ਨੂੰ ਸਾਰੀਆਂ ਦਿਖਾ ਦੇ ਤੇ ਫੇਰ ਲੈ ਕੇ ਚੱਲਦਾ ਉਧਰਲੇ ਬੰਨੇ। ਆ ਜਾ ਇੱਧਰ ਵੀ ਲਿਆ ਹੁਣ, ਇੱਧਰ ਵੀ ਲਿਆ, ਇੱਧਰ ਵੀ ਦਿਖਾਉਣਾ, ਇੱਕ ਅੱਧੇ ਸੱਜਣ ਨਾਲ ਵੀ ਮਿਲਿਆਉਣਾ ਤੁਹਾਨੂੰ, ਕੋਈ ਗੱਲ ਨਹੀਂ। ਵੀ ਜੇ ਗੱਲ ਕਰ ਲਈਏ ਸੱਜਣ ਯਾਰ, ਜਿਵੇਂ ਬਾਈ ਨੇ ਦੱਸਿਆ ਵੀ ਪੂਰੇ ਪੰਜਾਬ ਤੋਂ ਉਰੇ ਆਉਂਦੇ ਨੇ, ਪੰਜਾਬ ਤੋਂ ਲਾ ਲਓ, ਬਾਹਰ ਤੋਂ ਲਾ ਲਓ। ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਯਾਰ ਆਪਣਾ ਜਿਹੜਾ ਕੰਮ ਆ ਟਰਾਂਸਪੋਰਟ ਦਾ ਕੰਮ ਵੀ ਨਾਲ ਨਾਲ ਆ, ਉਹ ਹੈਗਾ 13 ਰੁਪਏ ਕਿਲੋਮੀਟਰ।
ਭਾਈ ਸਾਨੂੰ ਯਾਰ ਕੋਈ ਗਊ ਜ਼ਰੂਰ ਦਿਓ, ਜਰਸੀ ਗਾਂ ਅਸੀਂ ਲੈ ਕੇ ਜਾਣੀ ਆ, ਸਾਨੂੰ ਕੋਈ ਜ਼ਰੂਰ ਨਾ ਵਧੀਆ ਗਾਂ ਦੇ ਕੇ ਤੋਰੋ ਭਰਾਵਾ।
ਹਾਂਜੀ, ਓਏ ਆ ਜਾ ਲਾਣੇਦਾਰ, ਆ ਜਾ, ਗੱਲ ਤਾਂ ਸੁਣ ਲੈ, ਜਾਨਾ ਕਾਹਨੂੰ ਆ? ਕੀ ਨਾਮ ਆ ਜਾ, ਕੀ ਨਾਮ ਆ ਤੇਰਾ?
ਹਾਂ ਦੱਸ ਯਾਰ, ਹੈਂ? ਮੇਰਾ ਨਾਂ ਨੱਥਾ ਯਾਰ, ਗੋਬਿੰਦਪੁਰ ਤੋਂ, ਬਹੁਤ ਠੰਡੇ ਕੋਲੋਂ ਆਏ ਆ ਅਸੀਂ ਤਾਂ ਯਾਰ।
ਹੈ?
ਹੋਰ ਯਾਰ ਆੜੀਆ ਤਾਂ ਫਿਰ ਕੋਈ ਗਊ ਸਾਨੂੰ ਦੇ ਕੇ ਤੋਰ ਭਰਾਵਾ, ਸਿੱਧੀ ਗੱਲ।
ਗੋਬਿੰਦਪੁਰ, ਗੋਬਿੰਦਪੁਰ ਦਾ ਸਾਡਾ ਆੜੀ ਵੀ ਇੱਕ ਹੈ। ਗਊਆ ਮਿਲਣ ਗਿਆ ਤੇ ਕਿੰਨੀਆਂ ਗਾਵਾਂ ਖੜੇ, ਬੋਲ ਕਿਹੜੀ ਫਿੱਟ ਆ ਤੇਰੀ?
ਕੋਈ ਜਰਸੀ ਗਾਂ ਮਗਰ ਬੱਚੀ ਹੋਵੇ, ਸੂਈ ਗਾਂ ਲੈਣੀ ਹੈ, ਸਿਰੇ ਦੀ ਗਾਂ ਵਧੀਆ ਦੀ ਦੇ ਕੋਈ।
ਆ ਜਾ, ਆ ਦਿਖਾਵਾਂ ਤੈਨੂੰ ਫਿਰ। ਅੱਛਾ, ਟੌਪ ਦੀ, ਸਾਰੀ ਟੌਪ ਦੀਆਂ ਨੇ।
ਹਾਂ ਯਾਰ
ਆ ਜਾ, ਕਿਹੜੀ ਫਿੱਟ ਆ ਤੇਰੇ, ਆ ਦੱਸ ਮੈਨੂੰ।
ਆ ਜਿਹੜੀ ਹੁਣ ਇੱਥੋਂ ਲਗਾਈ ਆ ਉਹ ਫਿਰ ਠੀਕ ਆ ਫਿਰ,
ਹਾਂ ਹਾਂ, ਉਹ ਬਾਈ ਨਾ ਕਰ ਗੱਲ ਫਿਰ ਜਾ ਕੇ, ਉਹ ਦੇਊਗਾ ਤੈਨੂੰ ਜਰਸੀ ਗਾਂ ਜਿਹੜੀ ਵੱਛੀ ਵਾਲੀ ਲੈਣੀ ਆ। ਹੂੰ ਹੈ, ਉਹ ਫਿਰ ਸਵਾਉਣੀ ਤਾਂ ਪਊਗੀ ਲਾਣੇਦਾਰਾ।
ਉਹ ਤਾਂ ਸੂਣ ਵਾਲੀ ਹੈ, ਸੂਣ ਵਾਲੀ ਹੈ। ਹਾਂ ਚੱਲ ਚੰਗਾ ਦੇਖੋ ਫਿਰ ਤੱਕ ਦੱਸੋ।
ਹਾਂ, ਕੋਈ ਗੱਲ ਨਹੀਂ। ਆਇਆ ਦਰਸ ਓਏ, ਸੌਦਾ ਵੀ ਦਿਖਾ ਦੇ, ਸੌਦਾ ਹੁੰਦਾ ਵੀ ਦਿਖਾ ਦੇ। ਇੱਧਰ ਮਾਰ ਦੇ ਚਾਰੇ ਪਾਸੇ ਕੈਮਰਾ, ਸੌਦਾ ਹੁੰਦਾ ਵੀ ਤੁਹਾਨੂੰ ਸੱਜਣ ਨੂੰ ਦਿਖਾ ਹੀ ਦਿੰਦੇ ਆ।
ਕੀ ਹਾਲ ਆ ਜੀ?
ਕੀ ਹਾਲ ਆ ਜੀ? ਹਾਂ, ਤਾਂ ਨੂੰ ਹੋ ਕੇ ਦਿਖਾ ਦੇ, ਨੇੜੇ ਹੋ ਕੇ ਦੇਈ ਬਾਈ ਸਾਈਡ ਮਾੜੀ ਜਿਹੀ।
ਹੋਰ ਜੀ ਸਾਹਿਬ
ਕੀ ਹਾਲ ਹੈ?
ਨਾਲ ਘੱਟ ਲਿਆ
ਆ ਸੌਦਾ ਵੀ ਤੁਹਾਨੂੰ ਐ ਲੱਗੂਗਾ ਸੱਜਣੋ ਵੀ ਅੱਜ ਮੈਂ ਕਿਸੇ ਮੰਡੀ 'ਚ ਖੜਿਆ, ਮੈਂ ਕਿਸੇ ਮੰਡੀ 'ਚ ਨਹੀਂ ਖੜਿਆ, ਮੈਂ ਖੜਿਆ ਪਿੰਡ ਛੀਨੀਵਾਲ ਕਲਾਂ। ਇੱਥੇ ਸਿਸਟਮ ਆ ਜਿਹੜਾ ਸੱਜਣੋ ਮੰਡੀ ਵਾਲੀ ਹੋਇਆ ਪਿਆ ਜਮਾ। ਆਹ ਦੇਖ ਲਓ, ਤਰਸ ਮਾਰਦੇ ਹੋਏ ਸਾਰੇ ਬੰਦੇ ਦਿਖਾ ਦੇ, ਸੱਜਣ ਆਪਣਾ ਕੋਈ ਰਹਿ ਨਾ ਜਾਵੇ ਦਿਖਾਏ ਬਿਨਾਂ ਅੱਜ।
ਆ ਜਾ, ਮੈਨੂੰ ਦੱਸ ਤੂੰ ਕਰ ਲਾ ਬਾਈ ਨਾਲ।
ਆ ਜ਼ਿਆਦਾਤਰ ਜੇ ਗੱਲ ਕਰ ਲੈ ਸੱਜਣੋ, ਉਰੇ ਹੈਗਾ ਥੋਕ ਦਾ ਕੰਮ ਆ। ਵਪਾਰੀ ਵੀਰ ਵੀ ਮਾਲ ਲਿਜਾ ਕੇ ਵੇਚਦੇ ਨੇ ਬਾਈ ਤੋਂ, ਤੇ ਸੌਦੇ ਤੁਹਾਨੂੰ ਪਤਾ ਵੀ ਦਾੜ ਦਾੜ ਲੱਗ ਗਏ ਹੁਣ। ਤੇ ਬਾਕੀ ਬਿੱਲ ਬੁੱਲ ਕਿਵੇਂ ਕੱਟਦੇ ਨੇ ਉਹ ਸੀਨ ਵੀ ਦਿਖਾਊਂਗਾ ਮੈਂ। ਆ ਜਾ ਇੱਧਰ ਲਿਆ ਹੁਣ, ਆ ਜਾ, ਆ ਜਾ, ਇਹਨੂੰ ਲਿਆ ਹੁਣ। ਤੁਹਾਨੂੰ ਬਿੱਲ ਆਣੇ ਸੱਜਣ ਕੋਲੇ ਵੀ ਲੈ ਕੇ ਚੱਲਦਾ, ਤੇ ਜਦੋਂ ਉਹ ਬਿੱਲ ਕੱਟੂਗਾ ਉਹ ਵੀ ਦਿਖਾਊਂਗਾ। ਉਹਦੇ ਵਿੱਚ ਤਾਜ਼ੀਆਂ ਸੂਈਆਂ ਲਾ ਲਓ, ਕੱਚੀਆਂ ਲਾ ਲਓ, ਗੱਭਣਾਂ ਲਾ ਲਓ, ਹਨਾ, ਹਰੇਕ ਕਿਸਮ ਦਾ ਜਾਨਵਰ ਤੁਹਾਨੂੰ ਉਰੇ ਮਿਲੂਗਾ।
ਆ ਗਿਆ, ਇੱਕ ਮਿੰਟ, ਆ ਗਿਆ, ਆ ਗਿਆ, ਇੱਕ ਮਿੰਟ ਆ ਗਿਆ।
ਜਰਸੀ ਪਹਿਲਾ ਸੂਆ ਦੂਜੇ ਸੂਏ ਤੱਕ ਮਿਲੂਗਾ। ਆ ਹੈਗਾ ਬਿੱਲ ਦਾ ਸਿਸਟਮ, ਉਹ ਤੇ ਵੀ ਮਾਰਦੇ।
ਗੂਗਲ ਪੇ ਵਾਲਾ ਸਿਸਟਮ ਵੀ ਆ, ਸਕੈਨਰ ਵਾਲਾ, ਸਾਰਾ ਓਕੇ ਦੀ ਰਿਪੋਰਟ ਆ ਕੰਮ। ਤੇ ਬਾਕੀ ਜਿਵੇਂ ਟਰਾਂਸਪੋਰਟ ਦਾ ਦੱਸਿਆ ਬਾਈ ਨੇ ਸੱਜਣੋ ਵੀ ਟਰਾਂਸਪੋਰਟ ਦੀ ਸੁਵਿਧਾ ਵੀ ਫੁੱਲ ਹੈ ਯਾਰ, ਤੁਹਾਡੇ ਘਰ ਤੱਕ ਉਰੋਂ ਜਾਨਵਰ ਪਹੁੰਚਦਾ ਕਰਿਆ ਜਾਊਗਾ। ਤੇ ਬਾਕੀ ਮੇਲਾ ਤੁਸੀਂ ਦੇਖ ਹੀ ਸਕਦੇ ਹੋ। ਲਾਤੀ। ਲੈ ਸੱਜਣੋ, ਇੱਥੇ ਜੇ ਮੈਂ ਗੱਲ ਕਰ ਲਾਂ ਨਾ, ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ ਬਿੱਲ ਬੁੱਲ ਕੱਟਣ ਦਾ ਉਹ ਵੀ ਸਿਸਟਮ ਆ ਸਾਰਾ। ਜਿਵੇਂ ਰਸਤੇ 'ਚ ਕਿਸੇ ਸੱਜਣ ਨੇ ਦੂਰ ਕੋਈ ਪਸ਼ੂ ਲਿਜਾਣਾ ਵੀ ਰਸਤੇ 'ਚ ਕੋਈ ਸਮੱਸਿਆ ਨਹੀਂ ਆਉਂਦੀ। ਤਾਂ ਸਾਹ ਦਿਖਾ ਦੇ ਆ ਬਾਈ ਹੋਰੀ ਯਾਰ ਬਿੱਲ ਵੀ ਕੱਟ ਕੇ ਭੇਜਦੇ, ਇਹਦੇ 'ਚ ਐਡਰੈਸ, ਪੇਮੈਂਟ, ਫੁੱਲ ਡਿਟੇਲ ਦੇ ਕੇ ਭੇਜਦੇ ਆ, ਮਤਲਬ ਤਰੀਕ ਵਗੈਰਾ ਸਾਰਾ ਸਿਸਟਮ ਲਿਖਿਆ ਜਾਂਦਾ ਇਹ 'ਚ। ਇਹ ਬਾਈ ਹੋਰੀ ਤੁਹਾਨੂੰ ਪੱਕਾ ਬਿੱਲ ਕੱਟ ਕੇ ਦੇਣਗੇ ਜਦੋਂ ਉਰੋਂ ਸੱਜਣੋ ਵੱਛੀ ਲੈ ਕੇ ਜਾਓਗੇ, ਕਿਉਂਕਿ ਇਹਦੇ ਨਾਲ ਯਾਰ ਰਾਹ ਦੀ ਵੀ ਕੋਈ ਸਮੱਸਿਆ ਨਹੀਂ ਆਉਂਦੀ। ਹਾਂਜੀ ਬਾਈ, ਜਿਵੇਂ ਆਪਾਂ ਕਹਿੰਦੇ ਨੇ ਵੀ ਕੋਈ ਦਲਾਲ ਫਲਾਲ ਜਾਂ ਬੋਲੀ ਵਾਲਾ ਸਿਸਟਮ ਜਾਂ ਉੱਤੋਂ ਦੀ ਸੌਦਾ, ਉਹ ਸੁਵਿਧਾ ਨਹੀਂ ਹੈਗਾ।
ਵੀਰੇ ਦੇਖੋ, ਇੱਥੇ ਆਪਣੇ ਕੋਈ ਬੋਲੀ ਨਹੀਂ ਹੁੰਦੀਗੀ।
ਹਾਂਜੀ
ਜਿਹੜਾ ਜਾਨਵਰ ਇੱਕ ਵੀਰ ਨੇ ਮੰਗ ਲਿਆ, ਉਹਦੀ ਆਪਾਂ 20-25 ਮਿੰਟ ਵੇਟ ਕਰਦੇ ਹਾਂ, ਉੱਪਰ ਦੀ ਕੋਈ ਸੌਦਾ ਨਹੀਂ, ਜੇ ਸਾਨੂੰ ਬੰਦਾ 10,000 ਉਦੋਂ ਜ਼ਿਆਦਾ ਲਾ ਦੇਵੇ।
ਹਾਂ, ਕਈ ਸੱਜਣਾ ਨੂੰ ਵਹਿਮ ਜਿਹਾ ਹੁੰਦਾ ਵੀ ਜ਼ਿਆਦਾ ਇਕੱਠ ਹੁੰਦਾ ਵੀ ਹਨਾ, ਉੱਪਰ ਵਾਲੀ ਸੌਦੇ ਵਾਲਾ ਸਿਸਟਮ ਨਹੀਂ ਹੁੰਦਾ ਕੋਈ।
ਵੀਰੇ ਕੋਈ ਬੋਲੀ ਵਾਲਾ ਸੌਦਾ ਨਹੀਂ, ਸਾਡੇ ਕੋਈ ਹੋਰ ਖਰਚਾ ਨਹੀਂ ਪੈਣਾ, ਕੋਈ ਦਲਾਲੀ ਫਲਾਲੀ ਦਾ ਕੰਮ ਨਹੀਂ ਹੈਗਾ, ਕੋਈ ਖਰਚਾ ਨਹੀਂ ਹੈਗਾ ਬਿਲਕੁਲ।
ਠੀਕ ਹੈ ਗੱਲ।
ਤੇ ਪੱਕਾ ਅਸੀਂ ਲਿਖ ਕੇ ਇੱਥੇ ਜਾਨਵਰ ਦਿੰਨੇ ਆ, ਉਹ ਕੋਈ ਗੱਲ ਨਹੀਂ ਹੈਗੀ ਜੀ।
ਹਾਂ ਵੀ ਰਾਹਦਾਰੀ ਵਾਸਤੇ ਆਪਾਂ ਬਿੱਲ ਕੱਟ ਕੇ ਦਿੰਦੇ ਰੋ।
ਬਿਲਕੁਲ ਵੀਰੇ, ਬਿੱਲ ਕੱਟ ਕੇ ਦੇਣਾ, ਪੱਕਾ ਲਿਖ ਕੇ ਦੇਣਾ। ਬੰਦਾ ਜੇ ਸਾਨੂੰ 6 ਮਹੀਨੇ ਫੋਨ ਲਾ ਕੇ ਪੁੱਛ ਲੈ, ਅਸੀਂ ਦੱਸ ਸਕਦੇ ਆ ਵੀ ਇੰਨੇ ਦੀ ਸਾਡੇ ਕੋਲੋਂ ਗਈ ਸੀਗੀ, ਆ ਗਈ ਸੀ। ਬਾਕੀ ਪੇਮੈਂਟ ਦੀ ਆਪਣੇ ਕੋਲ ਸੁਵਿਧਾ ਸਾਰੀ ਆ, ਕ੍ਰੈਡਿਟ ਕਾਰਡ ਤੇ ਆਪਣੇ ਕੋਲ ਪੈਸੇ ਵੀ ਚੱਕੇ ਜਾਂਦੇ, ਸਵਾਇਪ ਮਸ਼ੀਨ ਹੈਗੀ ਆ, ਡੈਬਿਟ ਕਾਰਡ, ਕ੍ਰੈਡਿਟ ਕਾਰਡ ਸਾਰਾ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਦਿਖਾ ਦਿਓ ਜਿਸ ਤਰ੍ਹਾਂ ਬਿੱਲ ਕੱਟੇ ਜਾਂਦੇ ਨੇ।
ਹਾਂ, ਇਧਰ ਬਿੱਲ ਵੀ ਦਿਖਾ ਦੇ ਦਰਸ਼ਕ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਛੀਨੀਵਾਲ dairy farm ਤੋਂ ਬਣਾਈ ਆ। ਤੇ ਬਹੁ ਗਿਣਤੀ ਚ ਉਰੇ ਮੇਨ ਕੰਮ ਹੈਗਾ ਬਾਈ ਦਾ ਜਰਸੀ ਤੇ ਸੱਜਣੋ 40 ਤੋਂ 45, ਸਰਦੀ 'ਚ ਜਿਵੇਂ ਬਾਈ ਨੇ ਦੱਸਿਆ ਵੀ 50 ਤੋਂ 60 70 ਗਾਵਾਂ ਵੀ ਉਰੇ ਆਉਂਦੀਆਂ। ਰੇਟ ਦੱਸਿਆ 32,000 ਤੋਂ 55,000। ਤੇ ਬਾਕੀ ਜਿਹੜੇ ਸੱਜਣ ਨੇ ਕੋਈ ਵੱਡੀ ਗਾਂ ਲੈਣੀ ਆ, ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਤੇ ਜੇ ਗੱਲ ਕਰ ਲਈਏ ਵੀ ਰੂਟੀਨ 'ਚ, ਜਿਵੇਂ ਦੱਸਿਆ ਬਾਈ ਨੇ ਵੀ ਰੂਟੀਨ 'ਚ ਜਾਨਵਰ ਨਹੀਂ ਹੁੰਦੇ, ਜਾਨਵਰ ਆਪਣੇ ਕੋਲੇ ਲਾਟ 'ਚ ਹੀ ਆਉਂਦੇ ਨੇ, 5-7 ਦਿਨਾਂ ਬਾਅਦ ਲਾਟ ਆਉਂਦਾ, ਉਹਦੇ 'ਚੋਂ ਤੁਸੀਂ ਪਸੰਦ ਕਰਕੇ ਆ ਕੇ ਲੈ ਸਕਦੇ ਹੋ। 6 ਵਜੇ ਤੋਂ ਲਾ ਕੇ 9-10 ਵਜੇ ਤੱਕ ਬਾਈ ਇੱਥੇ ਸੌਦੇ ਕਰਦਾ। ਤੇ ਬਾਕੀ ਯਾਰ ਜੇ ਮੈਂ ਮੇਨ ਗੱਲ ਕਰ ਲਾਂ ਵੀ ਤਕਰੀਬਨ ਤਕਰੀਬਨ ਸੱਜਣੇ ਇਸ ਫਾਰਮ ਬਾਰੇ ਜਾਣਦੇ ਆ। ਤੇ ਟਾਈਮਿੰਗ ਹੁੰਦੀ ਆ ਜਿਹੜੀ ਸੌਦਿਆਂ ਦੀ, ਜਿਵੇਂ ਬਾਈ ਨੇ ਦੱਸਿਆ 6:10 ਤੋਂ ਲਾ ਕੇ 9-10 ਵਜੇ ਤੱਕ ਹੁੰਦੀ ਆ। ਤੇ ਅੱਜ ਦੀ ਵੀਡੀਓ ਬਣਾਈ ਆ ਛੀਨੀਵਾਲ ਕਲਾਂ ਤੋਂ, ਤੇ ਇਸੇ ਤਰ੍ਹਾਂ ਕਿਸੇ ਹੋਰ dairy farm ਤੋਂ ਅਗਲੀ ਵੀਡੀਓ ਲੈ ਕੇ ਮਿਲਦੇ ਆ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।